POSU-NAMA ਚੈਨਲ ਦੀ ਟੀਮ ਅੱਜ ਪਿੰਡ ਧੁਲੇਤਾ, ਜ਼ਿਲ੍ਹਾ ਜਲੰਧਰ, ਬਿਲਕੁਲ ਗੁਰਾਇਆਂ ਦੇ ਨਾਲ ਹੈ, ਉੱਥੇ ਮੌਜੂਦ ਹੈ ਔਰ ਪਿਛਲੇ ਕਾਫੀ ਦਿਨਾਂ ਤੋਂ ਇੱਕ ਮਸਲਾ ਜਿਹੜਾ ਹੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਸਥਾਨ ਤੋਂ ਬਿਲਕੁਲ ਨਾਲ ਹੀ ਪੈਂਦਾ ਇੱਕ ਦੀਵਾਰ ਔਰ ਉਸ ਦੀਵਾਰ ਨੂੰ ਜਿਹੜਾ ਹੈ ਉਹ ਗਿਰਾਇਆ ਗਿਆ ਹੈ। ਕਿਹਨਾਂ ਵੱਲੋਂ ਗਿਰਾਇਆ ਗਿਆ ਹੈ, ਪਿੰਡ ਦੇ ਲੋਕ ਕੀ ਕਹਿੰਦੇ ਨੇ ਇਸ ਪੂਰੇ ਮਸਲੇ ਨੂੰ ਲੈ ਕੇ ਔਰ ਪ੍ਰਸ਼ਾਸਨ ਕੀ ਇਸ ਮਸਲੇ ਨੂੰ ਲੈ ਕੇ ਕਹਿੰਦਾ ਹੈ, ਅਸਲ ਵਿੱਚ ਸਥਿਤੀ ਹੈ ਕੀ ਹੈ? ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਉਸ ਨੂੰ ਇਸ ਲਾਈਵ ਸ਼ੋਅ ਦੇ ਵਿੱਚ ਵੀ ਜ਼ਰੂਰ ਦਿਖਾਉਣ ਕਿ ਜਿਸ ਮਸਲੇ ਨੂੰ ਲੈ ਕੇ ਅੱਜ POSU-NAMA ਚੈਨਲ ਦੀ ਟੀਮ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਜੀ ਇੱਥੇ ਮੌਜੂਦ ਨੇ। ਆਪਾਂ ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਵਿੱਚ ਇਹ ਮਾਮਲਾ ਹੈ ਕੀ ਹੈ, ਕੀ ਕਾਰਨ ਹੈ ਕਿ ਮਤਲਬ ਇੱਕ ਪੰਚਾਇਤ ਆਉਂਦੀ ਹੈ, ਉਹ ਦੀਵਾਰ ਬਣਾ ਦਿੰਦੀ ਹੈ, ਦੂਜੀ ਪੰਚਾਇਤ ਆਉਂਦੀ ਹੈ, ਉਸ ਨੂੰ ਗਿਰਾ ਦਿੰਦੀ ਹੈ। ਮਤਲਬ ਕਿਤੇ ਨਾ ਕਿਤੇ ਇਹ ਵਿਤਕਰਾ ਜਿਹੜਾ ਇਹ ਕਿਉਂ ਕੰਟੀਨਿਊ ਹੋ ਰਿਹਾ? ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਿੰਡ ਦੀਆਂ ਕਾਫੀ ਨਿਊਜ਼ ਆਪਾਂ ਨੂੰ ਦੇਖਣ ਨੂੰ ਮਿਲਿਆ ਔਰ ਉਸ ਦਰਦ ਨੂੰ ਲੈ ਕੇ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਪਤਵੰਤੇ ਸੱਜਣ ਵੀ ਪਹੁੰਚੇ ਨੇ। ਇਸ ਦੀਵਾਰ ਦਾ ਜਿਹੜਾ ਮਸਲਾ ਹੈ, ਅਸਲ ਵਿੱਚ ਉਹ ਮਸਲਾ ਹੈ ਕੀ ਆ? ਪੰਚਾਇਤ ਆਉਂਦੀ ਹੈ, ਬਣਾਉਂਦੀ ਹੈ ਜੀ, ਜਦ ਕਿ ਬਣਾਉਣ ਤੋਂ ਬਾਅਦ ਇਹਨਾਂ ਨੂੰ ਵੀ ਚਾਹੀਦਾ ਸੀਗਾ ਕਿ ਕੁਛ ਨਾ ਕੁਛ ਉਹਨਾਂ ਤੋਂ ਲਿਖਵਾ ਲੈਂਦੇ, ਲੇਕਿਨ ਇੱਕ ਆਉਂਦੀ ਹੈ, ਉਹ ਗਿਰਾ ਦਿੰਦੀ ਹੈ। ਕੀ ਪੂਰਾ ਮਸਲਾ ਕਲੀਅਰ ਕੱਟ ਦੱਸੋ ਸਰ।
ਦੇਖੋ ਜੀ, ਜਿਹੜਾ ਮਸਲਾ ਹੈ, ਮੌਜੂਦਾ ਪੰਚਾਇਤ ਨੇ ਰੈਜੂਲੇਸ਼ਨ ਪਾਇਆ ਔਰ ਇਹ ਦੀਵਾਰ ਦੇਖਣ ਤੋਂ ਪਤਾ ਲੱਗਦਾ ਵੀ ਇਹ ਘੱਟੋ ਘੱਟ ਚਾਰ ਸਾਲ, ਤਿੰਨ ਸਾਲ ਪੁਰਾਣੀ ਹੈ ਸਰੀਏ ਜਿਹੜੇ ਸ਼ੋਅ ਕਰ ਰਹੇ ਆ, ਸਾਰਾ ਕੁਝ ਸ਼ੋਅ ਹੋ ਰਿਹਾ।
ਜੀ।
ਇਹਦਾ ਮਤਲਬ ਜਿਹੜੀ ਪਹਿਲੀ ਪੰਚਾਇਤ ਸੀ, ਉਹਨਾਂ ਦੀ ਰਜਾਮੰਦੀ ਦੇ ਨਾਲ ਇਹ ਸਾਰਾ ਕੁਝ ਹੋਇਆ, ਲੇਕਿਨ ਉਹਨਾਂ ਨੇ ਰੈਜੂਲੇਸ਼ਨ ਨਹੀਂ ਪਾਇਆ, ਇਹਨੂੰ ਥਰੂ ਨਹੀਂ ਕੀਤਾ।
ਹੂੰ
ਤੇ ਫਿਰ ਜਿਹੜੇ ਇੱਥੇ ਦੇ ਬਾਸ਼ਿੰਦੇ ਆ, ਜਿਨ੍ਹਾਂ ਨੇ ਆਪਣੇ ਭਵਿੱਖ ਨੂੰ ਦੇਖਦੇ ਹੋਏ ਇਹ ਕਬਜ਼ਾ ਨਹੀਂ, ਕਿਉਂਕਿ ਕਮਿਊਨਿਟੀ ਲਈ ਉਹ ਗੱਲ ਕਰ ਰਹੇ ਆ, ਤੇ ਇਹਨਾਂ ਨੂੰ ਉਹ ਦੱਸਦੇ, ਇਹਨਾਂ ਦੀ ਕੋਈ ਐਪਲੀਕੇਸ਼ਨ ਲੈਣੀ ਸੀ ਲੈ ਲੈਂਦੇ। ਪਹਿਲੀ ਪੰਚਾਇਤ ਨੂੰ ਚਾਹੀਦਾ ਰੈਜੂਲੇਸ਼ਨ ਪਾ ਕੇ ਇਹਨੂੰ ਥਰੂ ਕਰਾਉਂਦੇ।
ਜੀ ਬਿਲਕੁਲ।
ਜੇਕਰ ਨਹੀਂ ਵੀ ਹੋਇਆ ਸੀ, ਦੀਵਾਰ ਗਿਰਾਉਣ ਤੋਂ ਪਹਿਲਾਂ ਰੈਜੂਲੇਸ਼ਨ ਪਾਉਣਾ ਔਰ ਦੀਵਾਰ ਬਾਅਦ ਵਿੱਚ ਗਿਰਾਉਣੀ, ਇਹ ਕਿਤੇ ਨਾ ਕਿਤੇ ਕੋਈ ਹਿਡਨ ਰਾਜਨੀਤੀ ਲੱਗਦੀ ਹੈ।
ਹੂੰ ਹੂੰ ਰਾਜਨੀਤੀ, ਬਿਲਕੁਲ।
ਵੀ ਜਿਵੇਂ ਕਿ ਹੁੰਦਾ ਆ ਪਿੰਡਾਂ ਦੇ ਵਿੱਚ ਧੜੇ ਬਣ ਜਾਂਦੇ ਆ।
ਹੂੰ ਜੀ।
ਜੇ ਕਿਤੇ ਚੌਧਰੀ ਇੱਕ ਹੋਵੇ ਪਿੰਡ ਦੇ ਵਿੱਚ, ਡਿਵੈਲਪਮੈਂਟ ਬੜੀ ਹੁੰਦੀ ਹੈ, ਕਿਉਂਕਿ ਇਹ ਲੋਕਾਂ ਲਈ ਹੁੰਦੀ ਸ਼ਾਮਲਾਟ।
ਬਹੁਤ ਹੁੰਦੀ ਜੀ।
ਜੇ ਇੱਥੇ ਸਾਡੇ ਭਾਈਚਾਰੇ ਨੇ ਇੱਥੇ ਦੀਵਾਰ ਬਣਾਈ ਸੀ, ਹਾਲ ਬਣਾਉਣ ਦੀ ਕੋਸ਼ਿਸ਼ ਸੀ, ਉਹ ਇਸ ਕਰਕੇ ਸੀਗਾ ਕਿ ਬੱਚਿਆਂ ਲਈ, ਕਿਤੇ ਵਿਆਹ ਸ਼ਾਦੀ ਲਈ, ਕਿਤੇ ਸਾਂਝੀ ਕੋਈ ਪ੍ਰੋਗਰਾਮ ਕਰਨ ਲਈ ਸਾਡੇ ਕੋਲ ਜਗ੍ਹਾ ਹੋਵੇ।
ਹੂੰ ਹੂੰ ਜੀ।
ਤੇ ਜੇਕਰ ਸਾਡੇ ਕੋਲ ਜਗ੍ਹਾ ਹੈ ਨਹੀਂ, ਉਹਦੇ ਲਈ ਰੈਜੂਲੇਸ਼ਨ ਪਾਉਣ ਤੋਂ ਬਾਅਦ ਦੀਵਾਰ ਤੋੜੀ ਗਈ ਹੈ। ਇਹ ਇੱਕ ਕਾਨੂੰਨ ਨੂੰ ਹੱਥ 'ਚ ਲੈਣ ਵਾਲੀ ਗੱਲ ਆ, ਕਿਉਂਕਿ ਜਦੋਂ ਮੈਂ ਹੀ ਰੈਜੂਲੇਸ਼ਨ ਪਾ ਰਿਹਾ ਤੇ ਮੈਂ ਹੀ ਰੱਦ ਕਰ ਰਿਹਾ, ਇਹਦਾ ਮਤਲਬ ਮੈਂ ਤਾਂ ਕਾਨੂੰਨ ਦੀ ਪਰਵਾਹ ਹੀ ਨਹੀਂ ਕਰ ਰਿਹਾ।
ਹੂੰ ਜੀ।
ਇਹ ਗਵਰਨਮੈਂਟ ਦੇ ਦੇਖਣ ਦੀ ਗੱਲ ਆ, ਗਵਰਨਮੈਂਟ ਦੇਖੇ, ਜਿਹੜਾ ਪ੍ਰਸ਼ਾਸਨ ਆਇਆ ਨਾਲ, ਪ੍ਰਸ਼ਾਸਨ ਵੀ ਦੇਖੇ ਕਿ ਮੈਂ ਉੱਥੇ ਜਾ ਕੇ ਪਹਿਲਾਂ ਕਾਨੂੰਨ ਨੂੰ ਵਰਤ ਕੇ ਦੀਵਾਰਾਂ ਤੋੜੀਆਂ, ਕੀ ਮੈਂ ਪਹਿਲਾਂ ਦੇਖਿਆ ਵੀ ਦੀਵਾਰ ਤਾਜ਼ੀ ਬਣੀ ਹੈ?
ਹੂੰ
ਜੇ ਤਾਜ਼ੀ ਨਹੀਂ ਬਣੀ ਤੇ ਫਿਰ ਰੈਜੂਲੇਸ਼ਨ ਪੈ ਗਿਆ।
ਬਿਲਕੁਲ।
ਇਸ ਰੈਜੂਲੇਸ਼ਨ ਨੂੰ ਰੋਕ ਦਿੰਦੇ ਵੀ ਤੁਸੀਂ ਇੱਥੇ ਬਣਾਉਣਾ ਨਹੀਂ ਹਾਲੇ ਕੁਝ, ਇਹ ਰੈਜੂਲੇਸ਼ਨ ਨੂੰ ਅਸੀਂ ਥਰੂ ਕਰਾਉਂਦੇ ਆ।
ਹੂੰ ਜੀ।
ਉੱਥੇ ਜਾਂਦੇ ਲੋਕ ਸਹਿਮਤ ਹੁੰਦੇ, ਰੈਜੂਲੇਸ਼ਨ ਪਾ ਕੇ ਥਰੂ ਹੋ ਜਾਂਦਾ।
ਜੀ।
ਪਰ ਹੁਣ ਰੈਜੂਲੇਸ਼ਨ ਦੁਬਾਰਾ ਪਈਆਂ ਤੋਂ ਬਾਅਦ ਪਾ ਕੇ ਫਿਰ ਉਹਨੂੰ ਰੱਦ ਕਰਨਾ ਔਰ ਫਿਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨਾ, ਇਹ ਤਾਂ ਮਨਮਾਨੀ ਹੋ ਗਈ।
ਹੂੰ ਜੀ, ਜਾਤੀ ਵਿਤਕਰਾ ਹੋ ਸਕਦਾ ਇਹਨੂੰ। ਸਭ ਤੋਂ ਵੱਡਾ ਇਹ ਹੈ ਕਿ ਇੱਕ ਐਸੀ ਕਮਿਊਨਿਟੀ ਦੀ ਜਿਹੜੀ ਜ਼ਮੀਨ ਹੈ ਸ਼੍ਰੀ ਗੁਰੂ ਰਵਿਦਾਸ ਜੀ ਦੇ ਗੁਰਦੁਆਰਾ ਦੇ ਬਿਲਕੁਲ ਨਾਲ ਹੀ, ਕਿਤੇ ਨਾ ਕਿਤੇ ਜਨਰਲ ਵਰਗ ਦੇ ਸਰਪੰਚ ਦੇ ਵੱਲੋਂ ਉਹਨਾਂ ਦੀ ਮਾਨਸਿਕਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਤੇ ਨਾ ਕਿਤੇ ਵਿਤਕਰਾ ਵੀ ਹੋ ਸਕਦਾ ਸਰ।
ਵਿਤਕਰਾ ਇਸ ਕਰਕੇ ਸ਼ੋਅ ਹੋ ਰਿਹਾ ਵੀ ਇਹਨੂੰ ਕਬਜ਼ਾ ਸ਼ੋਅ ਕਰ ਰਹੇ ਆ ਜਿੱਥੇ ਲੋਕਾਂ ਦੀਆਂ ਭਾਵਨਾਵਾਂ ਆ।
ਲੇਕਿਨ ਪਿੰਡ ਚੋਂ ਪਤਾ ਲੱਗਾ ਕਿ ਹੋਰ ਵੀ ਜਗ੍ਹਾ ਤੇ ਬਹੁਤ ਸਾਰੇ ਕਬਜ਼ੇ ਨੇ।
ਇਹੋ ਹੀ ਮੈਂ ਗੱਲ ਕਹਿਣ ਲੱਗਾ ਕਿ ਜੇਕਰ ਇੰਡੀਵਿਜੂਅਲ ਬੰਦਾ ਦੱਬ ਕੇ ਬੈਠਾ ਸ਼ਾਮਲਾਟ ਜ਼ਮੀਨ ਦੱਬ ਕੇ ਬੈਠੇ ਆ, ਉਹ ਕਿਉਂ ਨਹੀਂ ਛੁਡਵਾਈਆਂ?
ਹੂੰ ਹੂੰ
ਇਹਦਾ ਮਤਲਬ ਇੱਥੇ ਪਾਰਟੀਬਾਜ਼ੀ ਹੋ ਰਹੀ ਹੈ, ਪਾਰਟੀਬਾਜ਼ੀ ਹੋ ਰਹੀ ਹੈ।
ਬਿਲਕੁਲ ਬਿਲਕੁਲ
ਕੱਲ ਨੂੰ ਦੂਜੀ ਪਾਰਟੀ ਆਊਗੀ, ਉਹ ਫਿਰ ਦੋ ਹੋਰ ਕੰਮ ਕਰੂਗੀ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਆਪਸ ਵਿੱਚ ਸ਼ਾਂਤੀ ਦੇ ਨਾਲ ਰਹਿਣ ਨਹੀਂ ਦੇਣਾ ਚਾਹੁੰਦੇ। ਜੇਕਰ ਤੁਹਾਨੂੰ ਕੋਈ ਇਹੋ ਮੁਸ਼ਕਲ ਸੀਗੀ ਤਾਂ ਇਹ ਬਲਡੋਜ਼ਰ ਲੈ ਕੇ ਢਾਉਣ ਵਾਲੀ ਤਾਂ ਗੱਲ ਹੀ ਨਹੀਂ ਸੀ। ਇਹਦੇ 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 ਨਾਲ ਕਿਹੜੇ ਕਬਜ਼ਾ ਜਿਹੜਾ ਸ਼ੋਅ ਹੋ ਗਿਆ, ਤਾਂ ਹੁਣ ਇੱਥੇ ਕੀ ਲੱਗ ਪਿਆ ਬਣਨ ਸਰਕਾਰੀ ਵੀ?
ਗੱਲ ਹੀ ਨਹੀਂ। ਹੂੰ
ਜਦੋਂ ਸਾਡਾ ਪੰਚਾਇਤ ਸੈਕਟਰੀ ਹੁੰਦਾ, ਡੀਡੀਪੀਓ ਹੁੰਦਾ, ਉਹਨਾਂ ਦੀ ਇੱਕ ਡਿਊਟੀ ਬਣਦੀ ਹੈ ਦੇਖਣ ਦੀ, ਬੀਡੀਪੀਓ ਹੁੰਦਾ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਮਾਨਸਿਕਤਾ ਤਾਂ ਝਲਕ ਰਹੀ ਹੈ ਜਾਤੀਵਾਦ ਦੀ ਕਿ ਬਾਕੀ ਕਬਜ਼ਿਆਂ ਦੇ ਉੱਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਆਪਣੇ ਹੱਥੀਂ ਇਹਨੂੰ ਰੈਗੂਲਰ ਕਰਨ ਲਈ ਕਰਕੇ ਰੱਦ ਕੀਤਾ, ਇੱਥੋਂ ਜਾਤੀ ਵਿਤਕਰਾ ਝਲਕ ਰਿਹਾ ਹੈ।
ਅੱਛਾ ਜੱਸਲ ਸਾਹਿਬ, ਇੱਕ ਕੁਐਸਚਨ ਹੋਰ ਹੈ ਕਿ ਇਸ ਸਾਰੀ ਕਾਰਵਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਤੇ ਨਾ ਕਿਤੇ ਮੌਜੂਦਾ ਸਰਪੰਚ ਦੇ ਵੱਲੋਂ ਪ੍ਰਸ਼ਾਸਨ ਨੂੰ ਵੀ, ਕਾਨੂੰਨ ਨੂੰ ਵੀ ਛਿੱਕੇ ਟੰਗਿਆ ਗਿਆ ਹੈ। ਪ੍ਰਸ਼ਾਸਨ ਦੇ ਨਾਲ ਵੀ ਹੋਈ ਗੱਲਬਾਤ ਮੈਂ ਸੁਣੀ ਹੈ, ਕਿਤੇ ਵੀ ਉਹਨਾਂ ਨੇ ਇਹੋ ਜਿਹੇ ਨਹੀਂ ਕਿਹਾ ਕਿ ਇਹ ਜੋ ਵੀ ਹੋ ਰਿਹਾ ਠੀਕ ਹੋ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਜੋ ਵੀ ਇਹ ਹੋ ਰਿਹਾ ਉਹ ਬਿਲਕੁਲ ਗਲਤ ਹੋ ਰਿਹਾ। ਕਾਰਨ ਕੀ ਹੈ ਕਿ ਸਭ ਕੁਝ ਗਲਤ ਹੋਣ ਦੇ ਬਾਵਜੂਦ ਵੀ ਮਤਲਬ ਅਜੇ ਪੱਲੜਾ ਉਹਨਾਂ ਲੋਕਾਂ ਦਾ ਹੀ ਭਾਰੀ ਹੈ?
ਪੱਲੜਾ ਇਸ ਕਰਕੇ ਭਾਰੀ ਹੈ, ਮੈਨੂੰ ਤਾਂ ਇਹ ਸ਼ੱਕ ਪੈਂਦੀ ਹੈ ਵੀ ਪਹਿਲਾਂ ਤਾਂ ਰੈਜੂਲੇਸ਼ਨ ਪਾਤਾ ਵੀ ਤੁਸੀਂ ਸਾਡੇ ਨਾਲ ਆ ਜਾਓ, ਮੁੜ ਕੇ ਕਿਤੇ ਲੱਗ ਗਿਆ ਹੁਣ ਸੂਹ ਜਿਹੀ ਵੀ ਇਹ ਸਾਡੇ ਨਾਲ ਨਹੀਂ ਗਏ, ਕਿਉਂਕਿ ਪਿੰਡਾਂ 'ਚ ਰਾਜਨੀਤੀ ਜਿਹੜੀ ਆ ਉਹਨ ਭਾਈਚਾਰੇ ਨੂੰ ਤੋੜ ਕੇ ਰੱਖ ਦਿੱਤਾ ਹੈ, ਭਾਈਚਾਰੇ ਨੂੰ ਇੰਨਾ ਕੁ ਤੋੜ ਕੇ ਰੱਖ ਦਿੱਤਾ, ਹਰ ਬੰਦਾ ਸਵਾਰਥ ਲਈ ਤੁਰਿਆ ਫਿਰਦਾ।
ਹੂੰ ਬਿਲਕੁਲ, ਹੂੰ ਬਿਲਕੁਲ ਬਿਲਕੁਲ, ਖਤਮ ਕਰ ਦਿੱਤਾ, ਖਤਮ ਕਰ। ਹੂੰ
ਪਰ ਇੱਥੇ ਮੈਂ ਇੱਕ ਗੱਲ ਕਹੂੰਗਾ ਕਿ ਜਿੱਥੇ ਮੁਹੱਲੇ ਦਾ ਕੰਮ ਹੋਵੇ, ਜਿੱਥੇ ਸਾਰੀ ਕਮਿਊਨਿਟੀ ਦਾ ਕੰਮ ਹੋਵੇ, ਇਦਾਂ ਦੀ ਹਰਕਤ ਕਰਨ ਤੋਂ ਪਹਿਲਾਂ ਨਾ ਸਾਨੂੰ ਸੌ ਵਾਰੀ ਸੋਚਣਾ ਚਾਹੀਦਾ, ਤਾਂ ਕਿ ਲੋਕਾਂ ਦਾ ਜਿਹੜਾ ਪਿਆਰ ਬਣਿਆ ਰਹੇ, ਪਿੰਡ ਦਾ ਪਿਆਰ ਬਣੂਗਾ ਤੇ ਇਹਦੀ ਡਿਵੈਲਪਮੈਂਟ ਹੋਊਗੀ।
ਹੂੰ
ਜੇਕਰ ਮੰਨ ਲਓ ਇੱਥੇ ਕੋਈ ਹਾਲ ਬਣਦਾ, ਕੱਲ ਨੂੰ ਕਿਸੇ ਬੱਚੇ ਦਾ ਵਿਆਹ ਸ਼ਾਦੀ ਹੁੰਦਾ, ਕਿਸੇ ਦੀ ਲੋੜ ਬਣਦੀ ਆ, ਕਿਉਂਕਿ ਸਾਰਾ ਕੁਝ ਤਾਂ ਗੌਰਮੈਂਟ ਖੋਹੀ ਜਾਂਦੀ ਹੈ, ਤੇ ਗੌਰਮੈਂਟ ਜਿਹੜੀ ਖੋਹ ਰਹੀ ਆ ਉਹਨੂੰ ਦਿਸ ਨਹੀਂ ਰਿਹਾ ਵੀ ਜਿਹੜੇ ਬੰਦੇ ਸਾਡੇ ਇਸ ਕਮਿਊਨਿਟੀ ਨਾਲ ਬਿਲੋਂਗ ਕਰਦੇ ਆ ਜਾਂ ਜਿਹੜੇ ਲੋਕ ਸ਼ਡਿਊਲਡ ਕਾਸਟ ਆ, ਉਹਨਾਂ ਨੂੰ ਸੁੱਖ ਸਹੂਲਤਾਂ ਕਾਹਦੀ ਕਾਹਦੇ ਨਾਲ ਦੇਣੀਆਂ?
ਜੀ, ਸਭ ਨੂੰ ਫਾਇਦਾ। ਹੂੰ ਬਿਲਕੁਲ।
ਜੇ ਜੇ ਇਹੋ ਦਿੱਤਾ ਸੀ, ਚਾਹੇ ਪੰਚਾਇਤ ਨੇ ਪਹਿਲੀ ਨੇ ਕੁਝ ਵੀ ਕੀਤਾ ਉਹਨੇ, ਲੇਕਿਨ ਢਾਇਆ ਨਹੀਂ।
ਹੂੰ
ਹੁਣ ਮੌਜੂਦਾ ਪੰਚਾਇਤ ਨੂੰ ਢਾਉਣ ਦੀ ਲੋੜ ਪੈ ਗਈ, ਤਾਂ ਮੈਂ ਕਹਿੰਦਾ ਇਹਨੂੰ ਢਾਉਣ ਤੋਂ ਪਹਿਲਾਂ ਬਾਕੀ ਕਬਜ਼ੇ ਕਿਉਂ ਨਹੀਂ ਢੋਏ?
ਹੂੰ ਕਿਉਂ ਨਹੀਂ? ਬਿਲਕੁਲ ਬਿਲਕੁਲ। ਕਾਰਨ ਇਹੀ ਹੈ ਕਿ ਜੇਕਰ ਇਹਨੂੰ ਉਹ ਕਬਜ਼ਾ ਕਹਿ ਰਹੇ ਆ ਤੇ ਜਿਹੜੇ ਬਣੇ ਹੋਏ ਆ ਉਹਨਾਂ ਉਹ ਕਬਜ਼ਿਆਂ ਨੂੰ ਕਿਉਂ ਨਹੀਂ ਛੁਡਾਇਆ ਗਿਆ? ਜੱਸਲ ਸਾਹਿਬ, ਮੈਂ ਤੁਹਾਡੇ ਕੋਲ ਫਿਰ ਆਵਾਂਗਾ। ਵੀਰ ਜੀ, ਤੁਹਾਡਾ ਨਾਮ ਕੀ ਹੈ?
ਬਹਾਦਰ ਰਾਮ ਜੀ।
ਕੀ ਕਿਸ ਤਰ੍ਹਾਂ ਮਸਲੇ ਦਾ ਹੱਲ ਚਾਹੁੰਦੇ ਹੋ ਤੁਸੀਂ? ਵੀ ਬੈਠ ਕੇ ਰੋਜ਼ ਮੀਟਿੰਗ ਕਰਦੇ ਹੋ, ਕਿਸ ਤਰ੍ਹਾਂ ਮਤਲਬ ਚਾਹੁੰਦੇ ਹੋ ਕਿ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ?
ਬਸ ਸਾਨੂੰ ਤਾਂ ਇਹੀ ਸਰਕਾਰ ਦੇ ਸਾਰੇ ਸਾਥੀਆਂ ਦੇ ਅੱਗੇ ਵੀ ਬੇਨਤੀ ਆ, ਸਰਪੰਚ ਸਾਹਿਬ ਨੂੰ ਵੀ ਇਹ ਕਿਹਾ ਸੀਗਾ ਵੀ ਅਸੀਂ ਹੁਣ ਇਹ ਜਿਹੜੀ ਜਗ੍ਹਾ ਆ ਧੁਰ ਤੱਕ ਹੁਣ ਤਾਂ ਲੈਣੀ ਹੈ ਜੀ, ਕਿੱਦਾਂ ਮਰਜ਼ੀ ਲੈ ਹੋਵੇ ਹੁਣ।
ਹੂੰ ਹੂੰ ਜੀ,
ਹਾਂਜੀ,
ਜੋ ਖਤਰਾ ਨੰਬਰ
ਮਤਲਬ ਪੂਰਾ ਪਿੰਡ ਜਿਹੜਾ ਹੈ ਉਹ ਤੁਹਾਡੇ ਨਾਲ ਹੈ?
ਲਗਭਗ ਅੱਸੀ ਪਰਸੈਂਟ ਲੋਕ ਸਾਡੇ ਨਾਲ ਹੈਗੇ, ਕੁਛ ਹੈਗੇ ਆ ਜਿਹੜੇ ਸਮਾ- ਸਾਡਾ ਨਹੀਂ ਸਾਥ ਦਿੰਦੇ।
ਸਮਾਜ ਦੇ ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਤੋਂ ਆਪੋਜੀਸ਼ਨ 'ਚ ਜਾ ਜਾ ਰਹੇ ਨੇ?
ਨਹੀਂ, ਜਨਰਲ ਵਰਗ ਦੇ ਲੋਕ ਜਿਹੜਾ ਸਰਪੰਚ ਦੇ ਉਹ ਉਹ ਕਮਿਊਨਿਟੀ ਹੈਗੀ ਸਾਡੇ, ਬਾਕੀ ਸਾਡੇ ਨਾਲ ਲਗਭਗ ਸਾਰੇ ਹੈਗੇ ਆ ਜੀ।
ਜ਼ਿਆਦਾ ਨੇ ਜੀ। ਕਾਗਜ਼ੀ ਕਾਰਵਾਈ ਕਿੰਨੀ ਕੁ ਕੰਪਲੀਟ ਹੈ ਤੁਹਾਡੇ ਕੋਲ ਸਰ?
ਕਲੀਅਰ ਹੈ ਜੀ ਕਾਗਜ਼ੀ ਕਾਰਵਾਈ, ਜੋ ਮਤਾ ਪਾ ਕੇ ਦਿੱਤਾ ਉਹ ਸਾਡੇ ਕੋਲ ਆ, ਖਸਰਾ ਨੰਬਰ ਜੋ ਵੀ ਸਤਵੰਜਾ ਤਰਤਾਲੀ ਦਿੱਤਾ ਪਾ ਕੇ ਸਾਰਾ ਸਾਡੇ ਕੋਲ ਆ, ਨਕਸ਼ਾ ਸਾਡੇ ਕੋਲ ਆ, ਕੰਪਲੀਟ ਫਰਦਾਨ ਸਾਡੇ ਕੋਲ ਆ।
ਜੀ। ਹੂੰ ਹੂੰ ਜੀ।
ਤੇ ਸਰਪੰਚ ਸਾਹਿਬ ਇਹੀ ਆ ਵੀ ਥੋੜ੍ਹਾ ਜਿਹਾ ਪਤਾ ਨਹੀਂ ਕੀ ਉਹ ਆਪਣੀ ਹਉਮੈ ਜਗ੍ਹਾ ਲਈ ਉਹਨੀ ਵਿੱਚ ਜਾਂ ਕਿੱਦਾਂ ਕਿ ਮੈਂ ਹੀ ਇੱਕ ਘੱਟ ਉਮਰ 'ਚ ਬਣਨਾ ਜਾਂ ਕਿੱਦਾਂ, ਤੇ ਕੁਛ ਜਾਤੀ ਵੈਦ ਕਰਾ ਵੀ ਉਹਦੇ ਵਿੱਚ ਹਲਕ ਰਿਹਾ ਜਿਸ ਹਿਸਾਬ ਨਾਲ ਉਹ ਕਰ ਰਿਹਾ।
ਹੂੰ ਹੂੰ ਚੱਲ ਕੇ ਮਤਲਬ ਪ੍ਰੈਸ਼ਰ ਉਸ ਤੇ ਲੱਗ ਰਿਹਾ, ਪ੍ਰੈਸ਼ਰ ਉਸ ਤੇ ਲੱਗ ਰਿਹਾ, ਕੋਈ ਨਜ਼ਰ ਆ ਰਿਹਾ?
ਪ੍ਰੈਸ਼ਰ ਕੁਛ ਨਾ ਕੁਛ ਨਾ ਕੁਛ ਬੈਕ ਗਲਤ ਗਾਈਡ ਕਰਨ ਵਾਲੇ ਹੋ ਸਕਦੇ ਉਹਨੂੰ, ਉਹ ਤਾਂ ਉਹਨੇ ਆਪਣਾ ਅਸ ਦੇਖਣਾ ਵੀ ਮੇਰਾ ਕਿੱਦਾਂ, ਮੈਨੂੰ ਕੀ ਚਾਹੀਦਾ।
ਹੂੰ ਜੀ।
ਹਾਂਜੀ, ਸਰਪੰਚ ਤਾਂ ਉਹ ਆ, ਬਾਕੀ ਥੋੜ੍ਹਾ ਮਗਰ ਕੋਈ ਹੁਣ ਜੇ ਕੋਈ ਹੋਊਗੀ ਗੱਲਬਾਤ ਕੋਈ ਉੱਚੀ ਨੀਵੀਂ ਤਾਂ ਸਰਪੰਚ ਤੇ ਆਊਗੀ ਉਹ।
ਗੁਰੂ ਘਰ ਦੀ ਜ਼ਮੀਨ ਨੂੰ ਲੈ ਕੇ ਪਿੰਡ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਸਰ, ਕੁਝ ਦੱਸ ਸਕਦੇ ਹੋ? ਸੋ ਦੋਸਤੋ, ਜੱਸਲ ਸਾਹਿਬ ਦੇ ਕੋਲ ਆਪਾਂ ਲਾਸਟ ਵਿੱਚ ਚੱਲਦੇ ਹਾਂ। ਮਾਹੌਲ ਮੈਂ ਦੇਖ ਰਿਹਾ ਕਿਤੇ ਨਾ ਕਿਤੇ ਉਹ ਵੀ ਹੈ, ਤਣਾਅ ਵੀ ਹੈ, ਇਹਨਾਂ ਦੇ ਚਿਹਰੇ ਵੀ ਦੱਸ ਰਹੇ ਨੇ। ਕਿਸ ਤਰ੍ਹਾਂ ਆਪਾਂ ਮਤਲਬ ਇਹ ਜਿਹੜੇ ਇਸ ਮਾਹੌਲ ਨੂੰ ਜਿਹੜਾ ਹੈ ਇਸ ਮਾਹੌਲ ਚੋਂ ਨਿਕਲਣਾ ਸਰ?
ਇਸ ਮਾਹੌਲ ਚੋਂ ਤਾਈਓ ਨਿਕਲਿਆ ਜਾ ਸਕਦਾ ਜਿਹਨੂੰ ਪਿੰਡ ਦੀ ਚੌਧਰ ਦਿੱਤੀ ਜਾਂਦੀ ਹੈ, ਉਹਨੂੰ ਵੋਟ ਕੋਈ ਪਾਵੇ ਨਾ ਪਾਵੇ, ਜਿੱਤਣ ਤੋਂ ਬਾਅਦ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਪਿੰਡ ਦਾ ਨਾਗਰਿਕ ਹੈ, ਇਹਦੀ ਆਨ ਸ਼ਾਨ ਦਾ ਰਾਖਾ ਮੈਂ ਆ।
ਹੂੰ ਹੂੰ
ਜੇਕਰ ਮੇਰੇ ਪਿੰਡ ਦੇ ਕਿਸੇ ਵੀ ਬੱਚੇ ਦੇ ਉੱਤੇ, ਭੈਣ ਦੇ ਉੱਤੇ, ਬਜ਼ੁਰਗ ਦੇ ਉੱਤੇ ਆਂਚ ਆਉਂਦੀ ਹੈ ਤੇ ਮੈਂ ਕਾਹਦਾ ਸਰਪੰਚ ਹਾਂ?
ਵਾਹ ਜੀ,
ਕੋਈ ਟਾਈਮ ਸੀਗਾ ਜਦੋਂ ਸਰਪੰਚ ਬਣਦੇ ਸੀ, ਉਹ ਕਹਿੰਦੇ ਜੀ ਥਾਣੇ ਸਾਡੇ ਪਿੰਡ ਦਾ ਬੰਦਾ ਚਲੇ ਗਿਆ ਤੇ ਮੈਂ ਕਾਹਦਾ ਸਰਪੰਚ ਹਾਂ?
ਪੰਚ ਕੇ ਬਿਲਕੁਲ।
ਇਹ ਬੇਸਿਕ ਯੂਨਿਟ ਹੁੰਦਾ।
ਜੀ,
ਜੇਕਰ ਪਿੰਡ ਦੀ ਪੰਚਾਇਤ ਕੁਝ ਵੀ ਲਿਖ ਦੇਵੇ ਤਾਂ ਸਰਕਾਰ ਕਦੀ ਮੋੜ ਹੀ ਨਹੀਂ ਸਕਦੀ।
ਬਿਲਕੁਲ।
ਸਰਕਾਰ ਕਿਉਂ ਮੋੜੂਗੀ?
ਕਿਉਂਕਿ ਪਿੰਡ ਦੀ ਪੰਚਾਇਤ ਨੇ ਲਿਖਿਆ, ਇਹ ਪਿੰਡ ਦੀ ਪੰਚਾਇਤ ਦਾ ਮਤਾ ਆ, ਪਿੰਡ ਦੀ ਪੰਚਾਇਤ ਦਾ ਮਤਾ ਸੀ, ਇਹਨੂੰ ਥਰੂ ਕਰਾਉਣਾ ਬਣਦਾ, ਨਾ ਕਿ ਇਹਨੂੰ ਮੁੜ ਕੇ ਰੱਦ ਕਰਨਾ ਬਣਦਾ। ਜੇ ਰੱਦ ਕੀਤਾ ਤਾਂ ਕਿਹੜੀਆਂ ਪਾਵਰਾਂ ਨਾਲ ਕੀਤਾ, ਕਿਹੜਾ ਐਕਟ ਕਹਿੰਦਾ? ਇਸ ਕਰਕੇ ਇਹਦੇ ਵਿੱਚ ਜਿਹੜਾ ਮਨਮਾਨੀ ਕੀਤੀ ਗਈ ਆ, ਸਰਪੰਚ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡ ਦੇ ਮਸਲੇ ਨੂੰ ਆਪਣੇ ਭੈਣਾਂ ਭਰਾਵਾਂ ਨੂੰ ਸਮਝਦੇ ਹੋਏ, ਪਿੰਡ ਦੇ ਲੋਕ ਆ, ਤੁਹਾਡੇ ਭੈਣ ਭਰਾ ਆ, ਇਹਨੂੰ ਬੈਠ ਕੇ ਸੋਲਵ ਕਰਕੇ ਇਹਨਾਂ ਲੋਕਾਂ ਦਾ ਬਣਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਪਿੰਡ ਦੇ ਵਿੱਚ ਕੋਈ ਵੀ ਤਣਾਅ ਨਾ ਰਹੇ। ਤੁਹਾਨੂੰ ਵੀ ਲੋਕ ਯਾਦ ਕਰਨਗੇ। ਜੇਕਰ ਤੁਹਾਡੇ ਟੈਨਿਓਰ ਦੇ ਵਿੱਚ ਇਦਾਂ ਦੀ ਗੱਲ ਹੁੰਦੀ ਹੈ ਤੇ ਮਤ ਸੋਚਿਓ, ਦੁਨੀਆ ਜਿਹੜੀ ਆ ਉਹਨਾਂ ਦਾ ਨਾਂ ਲੈਂਦੀ ਆ ਜਿਹੜੀ ਮਨੁੱਖਤਾ ਦੀ ਖਾਤਰ ਕਰਕੇ ਕਾਰਜ ਕਰਕੇ ਜਾਂਦੇ ਆ, ਨਾ ਕਿ ਇੰਡੀਵਿਜੂਅਲ ਨੂੰ ਕੋਈ ਯਾਦ ਕਰਦਾ।
ਬਿਲਕੁਲ ਬਿਲਕੁਲ, ਜੱਸਾ ਸਾਹਿਬ ਨੇ ਬਾਈਂਡ ਅਪ ਬਹੁਤ ਵਧੀਆ ਤਰੀਕੇ ਨਾਲ ਕੀਤਾ ਕਿ ਦੋਸਤੋ, ਅੱਜ ਉਸੇ ਨੂੰ ਯਾਦ ਕੀਤਾ ਜਾਂਦਾ ਹੈ ਜੋ ਸਮਾਜ ਵਾਸਤੇ ਕੁਝ ਨਾ ਕੁਝ ਕਰਦਾ ਹੈ, ਔਰ ਖਾਸ ਕਰਕੇ ਕੱਲ ਜਦੋਂ ਇਸ ਪਿੰਡ ਦਾ ਇਤਿਹਾਸ ਲਿਖਿਆ ਜਾਏਗਾ ਤਾਂ ਇਸ ਪਿੰਡ ਦੇ ਇਤਿਹਾਸ ਦੇ ਇਹ ਵਰੇ ਜਿਹੜੇ ਨੇ ਉਹ ਵੀ ਉਸ ਇਤਿਹਾਸ ਦੇ ਵਿੱਚ ਸ਼ਾਮਲ ਹੋਣਗੇ ਕਿ ਗੁਰੂ ਘਰ ਲਈ ਪੋਜ਼ਿਟਿਵ ਸੋਚ ਲੈ ਕੇ ਕਿਸ ਸਰਪੰਚ ਨੇ ਕਦਮ ਚੁੱਕਿਆ ਸੀ, ਨੈਗੇਟਿਵ ਸੋਚ ਲੈ ਕੇ ਕਿਸ ਸਰਪੰਚ ਨੇ ਕਦਮ ਚੁੱਕਿਆ ਸੀ। ਉਹ ਸਾਰਾ ਹੀ ਅਜੇ ਭਵਿੱਖ ਦੀ ਗੋਦ ਵਿੱਚ ਹੈ, ਲੇਕਿਨ ਅਸੀਂ ਚਾਹਾਂਗੇ, POSU-NAMA ਚੈਨਲ ਇਹ ਚਾਹੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਪਿੰਡ ਵਿੱਚ ਸ਼ਾਂਤੀ ਬਰਕਰਾਰ ਰਹੇ, ਆਪਸੀ ਭਾਰਾ ਚ ਭਾਈਚਾਰਕ ਜਿਹੜੀ ਸਾਂਝ ਹੈ ਉਹ ਬਰਕਰਾਰ ਰਹੇ, ਔਰ ਇਸੀ ਹੀ ਉਮੀਦ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਇਹ ਦੀਵਾਰ ਦਾ ਜਿਹੜਾ ਮਸਲਾ ਹੈ ਇਹ ਸਾਰੇ ਬੈਠ ਕੇ ਸੁਲਝਾਉਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਿੰਡ ਦੀ ਅਸੀਂ ਬਹੁਤ ਵਧੀਆ ਤਰੀਕੇ ਨਾਲ ਉਦਾਹਰਣ ਦੇ ਸਕੀਏ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਧੁਲੇਤਾ, ਜ਼ਿਲ੍ਹਾ ਜਲੰਧਰ ਤੋਂ। ਦੋਸਤੋ, ਪਿਛਲੇ ਦਿਨੀ POSU-NAMA ਚੈਨਲ ਦੀ ਟੀਮ ਪਿੰਡ ਧੁਲੇਤਾ, ਜ਼ਿਲ੍ਹਾ ਜਲੰਧਰ, ਬਿਲਕੁਲ ਗੁਰਾਇਆਂ ਦੇ ਨਜ਼ਦੀਕ ਪਿੰਡ ਵਿੱਚ ਗਈ ਔਰ ਪਤਾ ਲੱਗਾ ਸੀਗਾ ਕਿ ਉੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਬਿਲਕੁਲ ਨਾਲ ਬਣੀ ਇੱਕ ਦੀਵਾਰ ਨੂੰ ਤੋੜਿਆ ਗਿਆ। ਔਰ ਅਸੀਂ ਚਾਹੁੰਦੇ ਸੀ ਕਿ ਮੌਜੂਦਾ ਸਰਪੰਚ ਦੇ ਨਾਲ ਗੱਲਬਾਤ ਕੀਤੀ ਜਾਵੇ, ਪਰ ਉਹਨਾਂ ਦੇ ਨਾਲ ਉਸ ਵੇਲੇ ਸੰਪਰਕ ਨਹੀਂ ਹੋਇਆ। ਹੁਣ ਇਸ ਟਾਈਮ ਮੇਰੇ ਨਾਲ ਧੁਲੇਤਾ ਪਿੰਡ ਦੇ ਸਰਪੰਚ ਸਰਦਾਰ ਸੁਖਵਿੰਦਰ ਸਿੰਘ ਜੀ ਫੋਨ ਲਾਈਨ ਤੇ ਜੁੜੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਅਸਲ ਵਿੱਚ ਇਹ ਪੂਰਾ ਮਸਲਾ ਹੈ ਕੀ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਸਰ?
ਹਾਂਜੀ, ਠੀਕ ਹੈ ਜੀ।
ਅੱਛਾ ਸਰਪੰਚ ਸਾਹਿਬ, ਪਿਛਲੇ ਦਿਨੀ ਅਸੀਂ ਤੁਹਾਡੇ ਪਿੰਡ ਗਏ ਸੀਗੇ ਔਰ ਆਪਣੀ ਮੁਲਾਕਾਤ ਨਹੀਂ ਹੋ ਪਾਈ। ਪਿੰਡ ਵਾਸੀਆਂ ਨੇ ਇਹ ਕਿਹਾ ਹੈ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਹੀ ਉਸ ਗੁਰੂ ਘਰ ਤੋਂ ਥੋੜੀ ਜਿਹੀ ਹਟਵੀਂ ਇੱਕ ਦੀਵਾਰ ਬਣੀ ਸੀਗੀ ਪਿੰਡ ਦੀ ਕਮਿਊਨਿਟੀ ਹਾਲ ਵਾਸਤੇ, ਉਹ ਦੀਵਾਰ ਜਿਹੜੀ ਆ ਗਿਰਾਈ ਗਈ ਹੈ ਔਰ ਕਿਤੇ ਨਾ ਕਿਤੇ ਉਸ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਨਾਰਾਜ਼ਗੀ ਵੀ ਸੀ, ਗੁੱਸੇ ਦੀ ਭਾਵਨਾ ਵੀ ਸੀ। ਮੈਂ ਚਾਹੁੰਦਾ ਸੀ ਵੀ ਤੁਹਾਡਾ ਪੱਖ ਲੈਣਾ ਬਹੁਤ ਜ਼ਰੂਰੀ ਹੈ ਤਾਂ ਕਿ ਖਬਰ ਜਿਹੜੀ ਕੰਪਲੀਟ ਹੋਵੇ। ਕੀ ਕਹਿਣਾ ਚਾਹੁੰਦੇ ਅਸਲ ਬਸ ਮਸਲਾ ਹੈ ਕੀ ਆ?
ਸਰ ਜੀ, ਇਦਾਂ ਆ ਵੀ ਇਹ ਜਿਹੜਾ ਮਸਲਾ ਸਾਡੇ ਪਿੰਡ ਦੇ ਵਿੱਚ ਚੱਲਦਾ ਪਿਆ। ਇਹ ਜਿੱਦਾਂ ਕਮੇਟੀ ਸੀਗੀ ਆਪਣੇ ਗੁਰੂ ਰਵਿਦਾਸ ਦੀ ਗੁਰਦੁਆਰਾ ਸਾਹਿਬ ਦੀ, ਤੇ ਉਹਦੇ ਵਿੱਚ ਕੁਝ ਕੁ ਬੰਦੇ ਜਿੱਦਾਂ ਸਾਡੇ ਤੋਂ ਇਲੈਕਸ਼ਨ ਹਾਰੇ ਜਿਹੜੇ, ਉਹ ਬਾਅਦ ਚ ਜਾ ਕੇ ਵਿੱਚ ਜਿੱਦਾਂ ਰਲ ਗਏ।
ਜੀ ਜੀ।
ਉਹਨਾਂ ਨੇ ਗੁਰਦੁਆਰਿਆਂ ਨੂੰ ਗੱਡ ਗਲਤ ਗਾਈਡ ਕਰਕੇ ਉਹਨਾਂ ਨੇ ਯਾਨੀ ਕਿ ਮੁੱਦਾ ਉਠਾ ਲਿਆ ਵੀ ਅਸੀਂ ਜਿਹੜੀ ਥਾਂ ਲੈਣੀ ਆ ਜਾਂ ਕੁਛ ਵੀ ਆ, ਉਹ ਅਸੀਂ ਜ਼ਿਆਦਾ ਯਾਨੀ ਕਿ ਧੁਰ ਤੱਕ ਲੈਣੀ ਆ। ਸਾਡੇ ਨਾਲ AMBADKar ਭਵਨ ਬਣਦਾ, ਕਹਿੰਦੇ ਸੀ ਧੁਰ ਤੱਕ ਲੈਣੀ ਆ ਜੇ ਲੈਣੀ ਆ ਤਾਂ।
ਜੀ।
ਜਦ ਕਿ ਉੱਥੇ ਸ਼ੈੱਡ ਬਣਿਆ ਸਾਡੇ ਉੱਥੇ ਵੈਸ਼ਨੂੰ ਪ੍ਰੋਗਰਾਮ ਹੁੰਦੇ ਆ, ਵਿਆਹ ਸ਼ਾਦੀਆਂ ਦੇ ਵੀ ਸਾਰਾ ਕੁਛ ਹੁੰਦਾ ਆ।
ਹੂੰ।
ਤੇ ਉੱਥੇ ਦੋ ਤਿੰਨ ਕੁ ਵਾਰੀ ਪਹਿਲਾਂ ਝਗੜਾ ਹੋ ਚੁੱਕਾ ਵੀ ਬੰਦੇ ਸ਼ਰਾਬ ਪੀ ਕੇ ਉੱਥੇ ਜਾਣੀ ਕਿ ਅੰਦਰ ਵੜ ਜਾਂਦੇ ਸੀਗੇ ਗੁਰਦੁਆਰਾ ਸਾਹਿਬ 'ਚ, ਤੇ ਫਿਰ ਨਾਮ ਲੈਵਾ ਸੰਗਤਾਂ ਨੂੰ ਗੁੱਸਾ ਆਉਂਦਾ ਸੀ, ਉੱਥੇ ਲੜਾਈ ਝਗੜਾ ਹੋ ਜਾਂਦਾ ਸੀ।
ਜੀ।
ਤੇ ਇਹਨਾਂ ਨੇ ਚਾਹਿਆ ਵੀ ਜਿੱਥੇ ਸ਼ੈੱਡ ਬਣੀ ਆ ਵਾ, ਇਹ ਕਹਿੰਦੇ ਵੀ ਉੱਥੇ ਆਪਾਂ ਕੰਧ ਕਰ ਲੈਣੀ ਹੈ ਗੁਰਦੁਆਰੇ ਵਾਲੀ ਸਾਈਡ ਜਿਹੜੀ ਜਿਹੜੀ ਉਹ ਪਹਿਲਾਂ ਸ਼ੈੱਡ ਬਣੀ ਆ ਨਾ, ਉਹ ਵੀ ਪੰਚਾਇਤ ਦੀ ਜਗ੍ਹਾ 'ਚ ਬਣੀ ਆ, ਪਿਛਲੇ ਸਰਪੰਚ ਨੇ ਦਿੱਤੀ ਸੀਗੀ ਸਾਬਕਾ ਨੇ।
ਜੀ। ਜੀ।
ਤਾਂ ਪਰ ਉੱਥੇ ਕੰਧ ਕਰ ਲੈਣੀ ਆ ਤੇ ਇਹਨਾਂ ਨੂੰ ਰਸੋਈ ਲਈ ਫਿਰ ਜਗ੍ਹਾ ਚਾਹੀਦੀ ਸੀਗੀ ਵੀ ਜਦੋਂ ਗੁਰਦੁਆਰਾ ਸਾਹਿਬ ਤੋਂ ਅਲੱਗ ਕਰ ਦੇਣਾ।
ਹੂੰ।
ਤੇ ਪਹਿਲਾਂ ਤਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਜਿੱਦਾਂ ਵੈਸ਼ਨੂੰ ਪ੍ਰੋਗਰਾਮ ਹੁੰਦੇ ਸਾਰਾ ਕੁਝ, ਇਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਵੀ ਉਹ ਕੰਧ ਆਪਾਂ ਪਾ ਕੇ ਵੀ ਉਹਨੂੰ ਅਲੱਗ ਪੋਰਸ਼ਨ ਬਣਾ ਦਈਏ।
ਜੀ।
ਤਾਂ ਇਹਨਾਂ ਨੇ ਮਤਾ ਪਵਾਇਆ, ਕਹਿੰਦੇ ਵੀ ਸਾਨੂੰ ਚਾਹੀਦੀ ਵੀ ਸਾਨੂੰ ਯਾਨੀ ਕਿ ਰਸੋਈ ਲਈ ਜਗ੍ਹਾ ਚਾਹੀਦੀ ਆ। ਤੇ ਅਸੀਂ ਇਹਨਾਂ ਨੂੰ ਇਹ ਦੱਸਿਆ ਵੀ ਰਸੋਈ ਲਈ ਜਗ੍ਹਾ ਚਾਹੀਦੀ ਵੀ ਨਾਲ ਨਾਲ ਆਪਾਂ ਗਰਾਊਂਡ ਵੀ ਬਣਾਉਣੀ ਆ।
ਹੂੰ, ਉਸੇ ਜਗ੍ਹਾ ਤੇ।
ਇਹਨਾਂ ਹਾਂ, ਸਾਡੇ ਮਨ 'ਚ ਪਹਿਲਾਂ ਸ਼ੰਕਾ ਸੀ ਵੀ ਕਿਤੇ ਇੱਕ ਦੂਆ ਨਾ ਕਰਨ।
ਹੂੰ।
ਤਾਂ ਚਲੋ ਮਤਾ ਪਾ ਲਿਆ, ਮਤਾ ਸਾਈਨ ਵੀ ਹੋ ਗਿਆ, ਸਾਰਾ ਕੁਝ ਦੂਜਾ ਹੋ ਗਿਆ। ਤੇ ਉਦੋਂ ਬਾਅਦ ਚੋਂ ਜਿੱਦਾਂ ਬੰਦੇ ਵਿੱਚ ਸ਼ਰਾਰਤ ਹੁੰਦੇ, ਇਹਨਾਂ ਨੇ ਜੀ ਚੱਕ ਕੇ ਕੰਧ ਧੁਰ ਲਾਤੀ।
ਹੂੰ।
ਜਦੋਂ ਇਹ ਕੰਧ ਗਾਹਾਂ ਵਧਾਈ ਹੈ, ਇਹਨਾਂ ਨੂੰ ਅਸੀਂ ਰੋਕਣ ਗਏ ਸੀ ਕਿ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਇਹ ਪੰਚਾਇਤ ਦੇ ਉਲਟ ਹੁੰਦਾ, ਵੀ ਲੋਕੀ ਇਹ 'ਚ ਦੁਆ ਕਰਦੇ ਵੀ ਉਹਨਾਂ ਨੇ ਵੀ ਮੂਹਰੇ ਫਿਰ ਖਾਲੀ ਨਹੀਂ ਕਰਨਾ ਕਿਸੇ ਨੇ ਵੀ ਜੇ ਤੁਸੀਂ ਉਹ ਧੁਰ ਤੱਕ ਜਾਓਗੇ। ਕਿਉਂਕਿ ਉੱਥੇ ਹੋਰ ਵੀ ਬੰਦੇ ਬੈਠੇ ਸੀਗੇ, ਕਿਸੇ ਦੇ ਪਾਥੀਆਂ ਪੱਥਦੇ ਸੀ, ਕੋਈ ਕੁਛ ਕਰਦਾ ਸੀ, ਉੱਥੇ ਅਲੱਗ-ਅਲੱਗ ਚੀਜ਼ ਸੀਗੀ।
ਹੂੰ।
ਤੇ ਪਰ ਇਹ ਨਹੀਂ ਦੂਜਾ ਇਹਨਾਂ ਨੇ ਮੰਨਿਆ, ਤਾਂ ਫਿਰ ਅਸੀਂ ਇਹਨਾਂ ਨੂੰ ਰੋਕਿਆ ਤੇ ਇਹਨਾਂ ਨੇ ਸਾਡੇ ਇੱਟਾਂ ਰੋੜੇ ਮਾਰੇ, ਇੱਟਾਂ ਰੋੜੇ ਮਾਰੇ, ਫਿਰ ਅਸੀਂ ਮੁੜ ਕੇ ਗਏ ਨਹੀਂ।
ਉਹ ਉਹਦੀ ਉਹਦੀ ਵੀਡੀਓ ਹੈ ਤੁਹਾਡੇ ਕੋਲ ਇੱਟਾਂ ਰੋੜੇ ਮਾਰਨ ਦੀ?
ਹਾਂਜੀ ਹੈਗੀ ਹੈ ਜੀ, ਹੈਗੀ।
ਜੀ।
ਅਸੀਂ ਫਿਰ ਮੁੜ ਕੇ ਜੀ ਗਏ ਨਹੀਂ, ਅਸੀਂ ਫਿਰ ਕਾਨੂੰਨ ਦੇ ਹਿਸਾਬ ਨਾਲ ਜਿੱਦਾਂ ਵੀ ਕਿਹਾ ਮੈਡਮ ਹੁਣੀ ਸੈਕਟਰੀ ਨੇ, ਉਹਦਾ ਕਾਨੂੰਨ ਦੇ ਹਿਸਾਬ ਨਾਲ ਜੀ ਇਹਨਾਂ ਤੇ ਫਿਰ ਕਾਰਵਾਈ ਕਰਦੇ। ਸਾਨੂੰ ਲੱਗ ਗਏ ਚਾਰ ਮਹੀਨੇ ਜੀ, ਚੌਂ ਮਹੀਨਿਆਂ ਬਾਅਦ ਫਿਰ ਜੀ।
ਨਹੀਂ ਸਰਪੰਚ ਸਾਹਿਬ, ਇਹ ਜਿਹੜੀ ਕੰਧ ਢਾਈ ਹੈ, ਇੱਕ ਸਰਪੰਚ ਪਵਾ ਦਿੰਦਾ, ਦੂਜੀ ਦੂਜਾ ਤੜਵਾ ਦਿੰਦਾ, ਕੀ ਇਹ ਸਾਰਾ ਕਾਨੂੰਨ ਦੇ ਤਹਿਤ ਹੋਇਆ, ਕਾਨੂੰਨ ਦੇ ਵਿੱਚ ਰਹਿ ਕੇ ਹੋਇਆ?
ਨਹੀਂ ਜੀ, ਮੈਂ ਮੇਰੇ ਟਾਈਮ 'ਚ ਹੀ ਪਾਈ ਆ ਕੰਧ ਜਿਹੜੀ ਪਾਈ ਆ ਇਹਨਾਂ ਨੇ।
ਜੀ।
ਹਾਂਜੀ, ਮੇਰੇ ਟਾਈਮ 'ਚ ਪਾਈ ਕੰਧ।
ਤੁਸੀਂ ਤੁਸੀਂ ਮਤਾ ਪਾਸ ਕੀਤਾ ਸੀ?
ਕਿਹੜਾ ਜੀ?
ਇਸ ਕੰਧ ਨੂੰ ਪਵਾਉਣ ਦਾ।
ਨਹੀਂ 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 ਜੀ, ਕੰਧ ਨੂੰ ਪਾਉਣ ਦਾ ਨਹੀਂ ਕੀਤਾ ਸੀਗਾ, ਰਸੋਈ ਦਾ ਇਹਨਾਂ ਨੇ ਕਿਹਾ ਸੀ। ਰਸੋਈ ਲਈ ਅਸੀਂ ਸਹਿਮਤ ਹੋਏ ਸੀਗੇ, ਪੰਚਾਇਤ ਸਾਰੀ ਗੁਰਦੁਆਰਾ ਸਾਹਿਬ ਬੈਠੀ ਸੀਗੀ।
ਅੱਛਾ, ਮਤਲਬ ਕੰਧ ਪੂਰੀ ਲਾਉਣ ਦਾ ਨਹੀਂ, ਤੁਸੀਂ ਸਿਰਫ ਰਸੋਈ ਤੱਕ ਉਹ ਜਗ੍ਹਾ ਦੇਣ ਤੱਕ ਦਾ ਮਤਾ ਪਾਇਆ ਸੀ।
ਹਾਂਜੀ, ਰਸੋਈ ਤੱਕ ਅਸੀਂ, ਹਾਂਜੀ, ਰਸੋਈ ਤੱਕ ਸਹਿਮਤ ਸੀਗੇ ਅਸੀਂ, ਕਿ ਵੀ ਉੱਥੇ ਭੇਜ ਦੇਣਾ ਡਾਇਰੈਕਟਰ ਸਾਹਿਬ ਨੂੰ, ਪਾਸ ਹੋ ਕੇ ਆ ਜਾਊਗਾ, ਵੀ ਲੀਗਲ ਤੌਰ ਤੇ ਕਾਰ ਦੂਜਾ ਹੋ ਜਾਊਗਾ ਸਾਰਾ।
ਪਰ ਸਰਪੰਚ ਸਾਹਿਬ, ਉਹ ਤਾਂ ਕਹਿ ਰਹੇ ਨੇ ਵੀ ਸਾਡੇ ਨਾਲ ਜਾਤੀ ਵਿਤਕਰਾ ਕੀਤਾ ਜਾ ਰਿਹਾ ਹੈ ਔਰ ਜਦ ਕਿ ਨਹੀਂ ਹੋਣਾ ਚਾਹੀਦਾ, ਇਸ ਦੇ ਨਾਲ ਪਿੰਡ ਦਾ ਮਾਹੌਲ ਖਰਾਬ ਹੁੰਦਾ ਹੈ।
ਪਰ ਇਹ ਬੰਦਿਆਂ ਨੇ ਸਰ ਜੀ ਜਾਤੀ ਵਿਕਰਤਾ, ਮੇਰੀ ਗੱਲ ਸੁਣੋ, ਜਾਤੀ ਵਿਕਰਤਾ ਤਾਂ ਪਿੰਡ ਵਾਲੇ ਦੱਸਣਗੇ ਨਾ, ਬਾਹਰ ਤੋਂ ਬੰਦੇ ਆ ਕੇ ਥੋੜ੍ਹਾ ਦੱਸ ਸਕਦੇ ਆ।
ਜੀ।
ਇੱਕ ਪਾਰਟੀ ਬਾਜੀ ਮੁੱਦਾ ਕਰਕੇ ਆਪਾਂ ਲੋਕਾਂ ਦੇ ਵਿੱਚ ਪਾੜੋ ਪਾੜ ਪਾਈ ਜਾਂਦੇ, ਉਹਦਾ ਫਾਇਦਾ ਕਿਆ? ਸਾਡੇ ਪਿੰਡ ਦਾ ਮਸਲਾ ਸਾਡੇ ਗੁਰੂ ਘਰ ਬਹਿ ਕੇ ਹੱਲ ਹੋਣ ਵਾਲਾ ਮਸਲਾ ਹੈ ਇਹ।
ਹੂੰ ਮੈਂ ਉਹੀ ਤਾਂ ਗੱਲ ਕਰਦਾ ਵੀ ਇਹ ਪਿੰਡ ਦੇ ਲੋਕ ਬੈਠਣਗੇ ਤਾਂ ਹੀ ਮਸਲਾ ਹੱਲ ਹੋਣਾ।
ਬੰਦੇ ਬੰਦੇ ਗੁਰੂ ਗ੍ਰੰਥ ਸਾਹਿਬ, ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਮੂਹਰੇ ਬਹਿ ਕੇ ਥੋੜ੍ਹਾ ਝੂਠ ਬੋਲਣਗੇ ਬੰਦੇ।
ਜੀ ਜੀ।
ਨੈੱਟਾਂ ਤੇ ਮੀਡੀਆ 'ਚ ਬੰਦੇ ਝੂਠ ਬੋਲੀ ਜਾਂਦੇ ਆ, ਜਦੋਂ ਮਹਾਰਾਜ ਮੂਹਰੇ ਆ ਕੇ ਝੂਠ ਬੋਲਣਗੇ, ਮਹਾਰਾਜ ਦੇਖੂਗਾ ਉਹਨਾਂ ਬੰਦਿਆਂ ਨੂੰ। ਇਹ ਮਹਾਰਾਜ
ਅੱਛਾ ਸਰਪੰਚ ਸਾਹਿਬ, ਕੀ ਉਸ ਜਗ੍ਹਾ ਉਸਦੇ ਆਲੇ ਦੁਆਲੇ ਕੁਝ ਹੋਰ ਲੋਕਾਂ ਨੇ ਵੀ ਕਬਜ਼ਾ ਕੀਤਾ ਹੋਇਆ, ਆਪਣੇ ਘਰ-ਬਾਰ ਬਣਾਏ ਹੋਏ ਆ, ਕਿ ਮਤਲਬ ਇਹਨਾਂ ਲੋਕਾਂ ਦੇ ਮਤਲਬ ਉਸ ਜਗ੍ਹਾ ਨੂੰ ਦੇਖਿਆ ਜਾ ਰਿਹਾ ਜਾਂ ਬਾਕੀ ਵੀ ਹੋਰ ਬਣੇ ਹੋਏ ਨੇ, ਗਲਤ ਤਰੀਕੇ ਨਾਲ ਬਣਾਏ ਹੋਏ ਨੇ?
ਸਰ ਜੀ ਗੱਲ ਤਾਂ ਇਹ ਆ ਵੀ ਆਪਾਂ ਮੇਰੀ ਟਰਨ ਦੇ ਵਿੱਚ ਜੋ ਹੁੰਦਾ ਪਿਆ ਹਨਾ, ਜੇ ਕੋਈ ਮੇਰੇ ਟਰਨ ਦੇ ਵਿੱਚ ਆ ਕੇ ਕੋਈ ਕਬਜ਼ਾ ਕਰੂਗਾ, ਮੈਂ ਤਾਂ ਪਿਛਲੇ ਜਿਹੜੇ ਹੋਏ ਉਹ ਕਬਜ਼ੇ ਉਹ ਛਡਾਊਂਗਾ, ਜਿਹੜਾ ਮੇਰੀ ਮੇਰੇ ਉਹ ਟਰਨ ਦੇ ਵਿੱਚ ਕਬਜ਼ਾ ਕਰਨ ਲੱਗ ਪਿਆ ਉਹ ਤਾਂ ਮੈਂ ਰੋਕੂੰਗਾ ਹੀ ਨਹੀਂ।
ਨਹੀਂ, ਕੀ ਉਹਨਾਂ ਤੇ ਕੋਈ ਐਕਸ਼ਨ ਲਿਆ ਸਰ?
ਹਾਂਜੀ, ਆਪਾਂ ਅਸੀਂ ਮੈਂ ਇੱਕ ਤੇ ਤਾਂ ਜੀ ਕੇਸ ਕੀਤਾ ਜੀ ਹਾਈ ਸੁਪਰੀਮ ਕੋਰਟ, ਉਹਨੇ ਕੋਠੀ ਬਣਾਈ ਉੱਥੇ ਕੇਸ ਕੀਤਾ।
ਅੱਛਾ
ਇੱਕ ਬੰਦਿਆਂ ਨੇ ਜਿੱਦਾਂ ਜਦੋਂ ਅਸੀਂ ਬਣੇ ਆ ਉਹਨਾਂ ਨੇ ਆਪੇ ਕਬਜ਼ਾ ਛੱਡਤਾ ਸੀਗਾ।
ਜੀ,
ਉਹ ਅਸੀਂ
ਛੱਡ ਦਿੱਤਾ। ਕੁਝ ਦੁਕਾਨਾਂ ਵੀ ਬਣੀਆਂ ਹੋਈਆਂ ਆ।
ਦੁਕਾਨਾਂ ਵਾਲਾ ਜੀ ਲੀਗਲ ਪ੍ਰੋਸੈਸ ਚੱਲਦਾ, ਉਹਨਾਂ ਨੂੰ ਨੋਟਿਸ ਕੱਢੇ ਹੋਆ।
ਅੱਛਾ ਜੀ।
ਹਾਂਜੀ, ਉਹ ਇੱਕਦਮ ਦੂਜਾ ਨਹੀਂ ਹੋ ਸਕਦਾ, ਨੋਟਿਸ ਉਹਨਾਂ ਨੂੰ ਕੱਢੇ ਆ, ਉਹਨਾਂ ਨੂੰ ਕੱਢ ਕੇ ਦੂਜਾ ਕੀਤਾ ਜੀ।
ਅੱਛਾ, ਹੁਣ ਇਹ ਮਸਲਾ ਹੱਲ ਕਿਵੇਂ ਹੋ ਸਕਦਾ ਸੁਖਵਿੰਦਰ ਜੀ?
ਮਸਲਾ ਗੁਰੂ ਗ੍ਰੰਥ ਸਾਹਿਬ ਮੂਹਰੇ ਬਹਿ ਕੇ ਹੱਲ ਹੋਣਾ ਜੀ। ਇਹਨਾਂ ਨੇ ਸਾਡਾ ਝੂਠਾ ਪ੍ਰਚਾਰ ਕੀਤਾ ਵੀ ਗੁਰੂ ਘਰ ਢਾਹ ਪੰਚਾਇਤ ਨੇ ਏਦਾਂ ਕਰਤੀ, ਸਾਰੇ ਲੋਕਾਂ ਦੇ ਵਿੱਚ ਬਾਹਰ ਵੀ ਐਨ ਆਰ ਆਈ ਲੋਕਾਂ ਦੇ ਵਿੱਚ ਵੀ ਸਾਰੀ ਰਿਆਸਮੈਂਟ ਆ ਵੀ ਪਤਾ ਨਹੀਂ ਕਦੇ ਸੱਚੀ ਧੁਲੇਤੇ ਕੁਛ ਹੋ ਗਿਆ।
ਹੂੰ
ਪਰ ਜਦ ਕਿ ਸਾਡੇ ਸਾਰੀ ਸਰਪੰਚ ਯੂਨੀਅਨ ਬਣੀ ਆ, ਸਾਰੀ ਯੂਨੀਅਨ ਨੂੰ, ਸਾਡੀ ਸਰਪੰਚ ਯੂਨੀਅਨ ਨੂੰ ਪਤਾ ਵੀ ਨਹੀਂ ਸਰਪੰਚ ਨੇ ਕੋਈ ਗਲਤ ਕੰਮ ਨਹੀਂ ਕੀਤਾ, ਵੀ ਇਹ ਬੰਦੇ ਦੁਆ ਕਰਦੇ ਸੀ ਸਾਨੂੰ ਪਹਿਲਾਂ ਵੀ।
ਹੂੰ
ਜਦੋਂ ਇਹ ਕੰਧ ਕਰਦੇ ਸੀ ਨਾ, ਉਦੋਂ ਵੀ ਇਹਨਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਜੀ।
ਜੀ।
ਅਸੀਂ
ਅੱਛਾ, ਹੁਣ ਹੁਣ ਇਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੈਠ ਕੇ ਜੇਕਰ ਆਪਾਂ ਚਾਹੁੰਦੇ ਹੋਈਏ ਤਾਂ ਕੀ ਇਹ ਜਗ੍ਹਾ ਇਹਨਾਂ ਨੂੰ ਤੁਸੀਂ ਦੇ ਸਕਦੇ ਹੋ ਜਿੱਥੋਂ ਤੱਕ ਕੰਧ ਹੈ ਜਾਂ ਨਹੀਂ ਹੈ?
ਹਾਂਜੀ ਨਹੀਂ ਨਹੀਂ ਜੀ, ਉਹ ਤਾਂ ਮੇਰੀ ਗੱਲ ਸੁਣੋ, ਕੰਧ ਗਰਾਊਂਡ ਦਾ, ਜਿਹੜੀਆਂ ਗਰਾਊਂਡਾਂ ਹੈ ਜੀ, ਜੇ ਗਰਾਊਂਡ ਆ, ਅਸੀਂ ਨਸ਼ਾ ਬੰਦ ਕੀਤਾ ਪਿੰਡ, ਉਦੋਂ ਸਾਡੇ ਕੋਈ ਲੀਡਰ ਨਹੀਂ ਆਇਆ।
ਹੂੰ
ਹਾਂਜੀ, ਅਸੀਂ ਸ- ਪ- ਸਰਕਾਰ ਦੀ ਸਹਾਇਤਾ ਲਈ ਥੋੜ੍ਹੀ ਜਿਹੀ ਅਸੀਂ ਸੱਤਰ ਪਰਸੈਂਟ ਤੱਕ, ਅੱਸੀ ਪਰਸੈਂਟ ਸਾਡੇ ਨਸ਼ਾ ਬੰਦ।
ਨਹੀਂ, ਤੁਸੀਂ ਗਰਾਊਂਡ ਵਾਸਤੇ ਸੁਖਵਿੰਦਰ ਜੀ ਬਾਹਰ ਜਗ੍ਹਾ ਲਓ, ਪਿੰਡ ਦੇ ਵਿੱਚ ਕਾਹਤੋਂ ਜਗ੍ਹਾ ਲੈ ਰਹੇ ਹੋ?
ਅੱਜ ਮੈਂ ਮੇਰੀ ਗੱਲ ਸੁਣੋ ਸਰ ਜੀ, ਤੁਸੀਂ ਯਕੀਨ ਮੰਨੋ, ਜਿਹੜੀ ਜਗ੍ਹਾ ਹੈ ਨਾ, ਆਲਰੇਡੀ ਪਹਿਲਾਂ ਉੱਥੇ ਗਰਾਊਂਡ ਆ, ਉੱਥੇ ਨਿਆਣੇ ਖੇਡਦੇ ਰਹੇ ਆ, ਵੱਡੇ ਹੋਏ ਹੋ ਆ, ਸਾਰਾ ਕੁਝ।
ਆਲੇ ਦੁਆਲੇ ਵਾਸੀਆਂ ਨੂੰ ਪ੍ਰੋਬਲਮ ਆਏਗੀ।
ਦੂਜਾ ਉੱਥੇ ਸਕੂਲ ਸੀਗਾ ਸਾਡਾ, ਅੱਜ ਵੀ ਉੱਥੇ ਆਂਗਣਵਾੜੀ ਸਕੂਲ ਆ।
ਨਹੀਂ, ਮੈਂ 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 ਸੁਖਵਿੰਦਰ ਜੀ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਸਿਆਣੀ ਗੱਲ ਤਾਂ ਇਹੀ ਹੈ ਨਾ ਵੀ ਹੁਣ ਉੱਥੇ ਜੋ ਵੀ ਬਣਦਾ ਪਿੰਡ ਵਾਸੀ ਉਸ ਨੂੰ ਵਰਤਣ।
ਮੈਂ ਥੋੜ੍ਹਾ ਹੀ ਆ, ਮੈਂ ਕੋਈ ਨਵੀਂ ਗਰਾਊਂਡ ਨਹੀਂ ਬਣਾਉਣ ਲੱਗਾ ਜੀ ਉੱਥੇ। ਮੈਂ
ਚਲੋ ਕਿਸੇ ਦੀ ਧੀ ਭੈਣ ਦੀ ਸ਼ਾਦੀ ਹੁੰਦੀ ਆ, ਸਾਰੇ ਪਿੰਡ ਵਾਸੀਆਂ ਨੂੰ ਮਤਲਬ ਇੱਕ ਤਰ੍ਹਾਂ ਦਾ ਵਧੀਆ ਹੋਏਗਾ। ਗਰਾਊਂਡ ਦੀ ਜਗ੍ਹਾ ਕੀ ਸਰ- ਪੰਚਾਇਤੀ ਜ਼ਮੀਨ ਬਾਹਰ ਨਹੀਂ ਹੈਗੀ ਤੁਹਾਡੇ ਕੋਲ?
ਸਾਡੇ ਕੋਲ ਜਿਹੜੀ ਗਰਾਊਂਡ ਤੇ ਤੁਸੀਂ ਕਹਿੰਦੇ ਆ ਨਾ, ਜਿਹੜੀ ਗਰਾਊਂਡ ਸਾਡੇ ਕੋਲ ਇੱਕ ਹੈਗੀ ਆ ਹੋਰ, ਉਹ ਹੈਗੀ ਪਿੰਡੋਂ ਬਾਹਰ ਤਿੰਨ ਚਾਰ ਕਿਲੋਮੀਟਰ ਤੇ। ਜਿਹੜਾ ਛੋਟਾ ਬੱਚਾ ਆ ਨਾ, ਉਹ ਨਹੀਂ ਜਾ ਸਕਦਾ।
ਜੀ।
ਸਾਡੇ ਇੱਥੇ ਆਂਗਣਵਾੜੀ ਸਕੂਲ ਆ, ਛੋਟੇ ਬੱਚਿਆਂ ਲਈ ਉੱਥੇ ਬਣਾਉਣਾ ਜੀ। ਅਸੀਂ ਇਹਨਾਂ ਨੂੰ ਇਹ ਵੀ ਲਿਖਿਆ ਵੀ ਇੱਥੇ ਲਿਖ ਕੇ ਲਾ ਦਾਂਗੇ, ਦਸ ਬਾਰਾਂ ਤੇਰਾਂ ਸਾਲ ਤੋਂ ਵੱਧ ਬੱਚਾ ਨਹੀਂ ਉੱਥੇ ਕੋਈ ਦੂਜਾ ਜਾਊਗਾ, ਜੇ ਤੁਹਾਨੂੰ ਇਹ ਲੱਗਦਾ। ਪਰ ਮੁਹੱਲੇ ਵਾਸੀ ਸਾਰੇ ਉੱਥੇ ਸਹਿਮਤ ਆ ਜੀ, ਸੋ ਪਚਾਨਵੇਂ ਪਰਸੈਂਟ ਬੰਦੇ ਸਹਿਮਤ ਆ ਗਰਾਊਂਡ ਦੇ ਚ।
ਉਹ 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 ਕਹਿੰਦੇ ਆ ਵੀ ਪਚਾਨਵੇਂ ਪਰਸੈਂਟ ਸਾਡੇ ਨਾਲ ਬੰਦੇ ਆ, ਵੀ ਇਹ ਜੋ ਕਰ ਰਹੇ ਗਲਤ ਕਰ ਰਹੇ ਆ।
ਪੰਜ ਉਹੀ ਗੱਲ ਆ ਸਰ ਜੀ, ਤੁਸੀਂ ਇੱਥੇ ਆਓ, ਸਾਰਾ ਮੀਡੀਆ ਲਿਆਓ, ਆਪਾਂ ਮੀਡੀਆ ਦੇ ਮੀਡੀਆ ਦੇ ਵਿੱਚ ਗੁਰੂ ਦਾ ਗੁਰੂ ਗੁਰਦੁਆਰਾ ਸਾਹਿਬ ਇਕੱਠ ਕਰਾਂਗੇ, ਜਿੱਦਾਂ ਲੋਕੀ ਕਹਿਣਗੇ, ਠੀਕ ਨਹੀਂ, ਉਸ ਹਿਸਾਬ ਨਾਲ ਆਪਾਂ ਹਰ ਲੋਕਾਂ ਦੀ ਸਹਿਮਤੀ ਨਾਲ ਹੋਣਾ ਇਹ।
ਜੀ।
ਪਰ ਇਹ ਜੇ ਅਸੀਂ ਅਸੀਂ ਲੋਕਾਂ ਦੀ ਸਹਿਮਤੀ ਲੈ ਕੇ ਗਰਾਊਂਡ ਬਣਾਉਣ ਲੱਗੇ ਆ। ਇਹ ਬੰਦਿਆਂ ਨੇ ਕਿਸੇ ਦੀ ਸਹਿਮਤੀ ਨਹੀਂ ਲਈ ਜੀ। ਜਦੋਂ ਇਹ ਕੰਧ ਪਾਈ ਆ ਨਾ, ਇਹਨਾਂ ਨੇ ਕਿਸੇ ਦੀ ਸਹਿਮਤੀ ਨਹੀਂ ਲਈ। ਇਹਨਾਂ ਕੋਲ ਪੱਕ- ਕਢਾਓ, ਇਹਨਾਂ ਕੋਲ ਪੇਪਰ ਤੋਂ ਕਢਾ ਲਓ, ਕਿੱਥੇ ਤੁਸੀਂ ਸਹਿਮਤੀ ਲਈ ਲੋਕਾਂ ਦੀ, ਕੀ ਕਰਨ ਲੱਗੇ ਆ ਕੀ।
ਨਹੀਂ, ਉਹ ਉਹ ਤਾਂ ਸਰਪੰਚ ਨੇ ਕਹਿੰਦੇ ਕਿ ਮਤਲਬ ਜਗ੍ਹਾ ਦਿੱਤੀ ਆ ਵੀ ਤੁਸੀਂ ਬਗਲ ਲਓ, ਕੋਈ ਗੱਲ ਨਹੀਂ, ਇੱਥੇ ਕਮਿਊਨਿਟੀ ਸੈਂਟਰ ਬਣਾਵਾਂਗੇ ਔਰ ਜੇਸੀਬੀ।
ਸਰਪੰਚ ਕੌਣ ਹੁੰਦਾ? ਮੇਰੀ ਗੱਲ ਸੁਣੋ ਜੀ, ਸਰਪੰਚ ਕੌਣ ਹੁੰਦਾ? ਜਿਹੜਾ ਆਪਣੀ ਮਰਜ਼ੀ ਨਾਲ ਇਕੱਲਾ ਕਰ ਜਾਵੇ। ਕੋਈ ਇਕੱਲਾ ਸਰਪੰਚ ਬਣ ਕੇ ਕੋਈ ਕਰ ਸਕਦਾ ਜੀ?
ਜੀ।
ਸਾਡੀਆਂ ਸ਼ਮਸ਼ਾਨ ਘਾਟਾਂ ਇਕੱਠੀਆਂ, ਸਾਰਾ ਕੁਝ ਸਾਡਾ, ਅਸੀਂ ਇੱਕ ਹੀ ਨਾ ਕਰੀਦਾ ਪਿੰਡ, ਜੋ ਵੀ ਕੰਮ ਕਰੀਦਾ ਇੱਕ ਹੀ ਨਾ ਕਰੀਦਾ, ਕੋਈ ਮੇਲਾ ਕਰਾਈਦਾ, ਕੁਛ ਵੀ ਕੰਮ ਕਰਦੇ ਅਸੀਂ ਇੱਕ ਹੀ ਨਾ ਕਰਦੇ ਹਾਂ ਜੀ।
ਤੁਹਾਡਾ ਪੱਖ ਜਾਣਨਾ ਸੁਖਵਿੰਦਰ ਜੀ, ਤੁਹਾਡਾ ਪੱਖ ਜਾਣਨਾ POSU-NAMA ਚੈਨਲ ਦਾ ਅਹਿਮ ਹਿੱਸਾ ਸੀ।
ਇਕੱਲਾ ਸਰਪੰਚ ਨਹੀਂ ਕੋਈ ਕਰ ਸਕਦਾ।
ਤੁਸੀਂ ਆਪਣੇ ਵਿਚਾਰ ਰੱਖੇ ਨੇ, ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ।
ਹਾਂਜੀ,
ਹੁਣ ਭਵਿੱਖ ਦੇ ਵਿੱਚ ਅਸੀਂ ਤਾਂ ਚਾਹਾਂਗੇ ਕਿ ਇਹ ਪਿੰਡ ਬਿਲਕੁਲ ਇਕਜੁੱਟ ਹੋ ਕੇ ਪਿੰਡ ਦੀ ਡਿਵੈਲਪਮੈਂਟ ਵੱਲ ਵੇਖੇ, ਬੱਚਿਆਂ ਦੇ ਵਿਕਾਸ ਵੱਲ ਵੇਖੇ, ਲੜਾਈ ਝਗੜੇ ਤੋਂ ਦੂਰ ਰਹੇ, ਪਿੰਡ ਵਿੱਚ ਭਾਈਚਾਰਾ ਜਿਹੜਾ ਉਹ ਕਾਇਮ ਰਹੇ। ਤੁਸੀਂ ਗੱਲਬਾਤ ਕੀਤੀ ਸੁਖਵਿੰਦਰ ਜੀ, ਅਸੀਂ ਭਵਿੱਖ ਦੇ ਵਿੱਚ ਤੁਹਾਡੇ ਨਾਲ ਸੰਪਰਕ ਪਿੰਡ 'ਚ ਆ ਕੇ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ ਮੇਰੇ ਵੀਰ।
ਠੀਕ ਹੈ, ਧੰਨਵਾਦ।